ਆਪ ਬੜ ਭਾਗੇ ਹੋ ਜੋ ਅਕਾਲ ਪੁਰਖ ਦੇ ਚਰਨਾਂ ਦਾ ਆਨੰਦ ਮਾਣਦੇ ਹੋ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਲੇਖ ਸਾਂਝਾ ਕਰਾਂਗਾ ਆਪਨੇ ਸੁਨਿਆ ਹੋਣਾ ਹੈ ਕਿ ਜਦ 994 ਜੁਗ ਚੌਕੜੀ ਦੇ ਬਾਅਦ ਅਕਾਲ ਪੁਰਖ ਦਾ ਹੁਣਾ ਹੋਇਆ ਇਹਦੇ ਨਾਲ ਕੁਝ ਧਰਤੀ ਨੇ ਗੱਲਾਂ ਕੀਤੀਆਂ ਧਰਨੀ ਨੇ ਕੀਤੀਆਂ ਗੰਗਾ ਨੇ ਕੀਤੀਆਂ ਗੋਦਾਵਰੀ ਨੇ ਕੀਤੀਆਂ ਹੈ ਨਾ ਵਿੱਚੋਂ ਇੱਕ ਫੁੱਲ ਹੈ ਜੋ ਸਾਨੂੰ ਇੱਕ ਸਿੱਖਿਆ ਦੇਣਾ ਚਾਹੁੰਦਾ ਹੈ ਆਓ ਬਾਣੀ ਦੇ ਰਾਹੀਂ ਵਿਚਾਰਨ ਕਰਦੇ ਹਾਂ ਫੁੱਲ ਕੇ ਮੇਰੀ ਕਰਕੇ ਪਤੀ ਪਤੀ ਫੁੱਲ ਕੇ ਮੇਰੀ ਕਰਕੇ ਪਤੀ ਪਤੀ ਅੰਗ ਅੰਗ ਪ੍ਰਭ ਦੀ ਪੇਟ ਚੜਾਈਆ ਜਨ ਭਗਤੋ ਮੈਂ ਕਿਦਾਂ ਸੁਨਾਮਾ ਸੱਚੀ ਗੱਲ ਆਪਣਾ ਹਾਲ ਜਨਾਇਆ ਤੁਸੀਂ ਵੇਖੋ ਆਪਣੀ ਅੱਖੀ ਤੁਸੀਂ ਵੇਖੋ ਆਪਣੀ ਅੱਖੀ ਪਰਦਾ ਉਲਾਣਾ ਵਿੱਚ ਟਕਾਈਆ ਜਿਸ ਦੀ ਕੀਮਤ ਕੋਈ ਨਹੀਂ ਸੀ ਦੋ ਕੋਡੀ ਰਤੀ ਮਾਲਨ ਖਾਰੀ ਸ਼ੀਸ਼ ਨਾ ਕੋਈ ਰਖਾਈਆ ਕੋ ਭਗਤਾਂ ਨਾਲ ਮਿਲ ਕੇ ਹੋ ਗਿਆ ਕਰੋੜਾਂ ਤੋਂ ਅਰਬਪਤੀ ਜਿਸ ਦੀ ਕੀਮਤ ਨਾ ਕੋਈ ਚੁਕਾਈਆ ਤੁਹਾਡੇ ਪੇਮ ਦੀ ਤੁਹਾਡੇ ਪੇਮ ਦੀ ਸੋਹਣੀ ਸੇਜ ਵੇਖੋ ਬਿਸ਼ੀ ਜਿਸ ਉੱਤੇ ਮੈਨੂੰ ਦਿੱਤਾ ਟਕਾਈਆ ਮੇਰੀ ਕਿਸਮਤ ਕਿੰਨੀ ਵੱਡੀ ਮੇਰੀ ਕਿਸਮਤ ਕਿੰਨੀ ਵੱਡੀ ਜੋ ਦਿਨ ਆਈ ਵੜਿਆਈਆ ਮਿਹਰਵਾਨ ਮਿਹਰਬਾਨ ਜਿਸ ਵੇਲੇ ਮੇਰੇ ਉੱਤੇ ਚਰਨ ਰਿਆਸੀ ਰਖੀ ਰੱਖਿਆ ਕਰੇ ਥਾਂ ਥਾਈਆਂ ਮੈਨੂੰ ਸਮਝ ਆ ਗਈ ਮਤੀ ਮੈਨੂੰ ਸਮਝ ਆ ਗਈ ਮਤੀ ਮਤ ਪਿਛਲੀ ਦਿੱਤੀ ਗਵਾਈਆ ਜੇ ਮੈਂ ਚਲਿਆ ਜਾਂਦਾ ਜੇ ਮੈਂ ਚਲਿਆ ਜਾਂਦਾ ਕਿਸੇ ਹੱਟੀ ਕੋਈ ਦੋ ਚਾਰ ਟਕੇ ਮੇਰਾ ਮੁੱਲ ਦਿੰਦਾ ਪਾਈਆ ਮੈਂ ਗੁਰਮੁਖਾਂ ਦੇ ਆਕੇ ਹੱਥੀ ਸੋਹਣੀ ਸੇਵ ਕਮਾਈਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਹਾਂਜੀ ਚਲੋ ਲਾਓ ਜਕਰ ਬੈੰਜੋ ਆਓ ਆਓ ਬੈੰਜੋ ਆਪਾਂ ਨੂੰ ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਵਕਸ਼ਣ ਹਾਰ ਸੱਚ ਸਰਨਾਈਆ ਸੋ Sohan Maharaj, Shri Singh Vishno, Bhagwan Di, Jai Sohan Maharaj, Shri Singh Vishno, Bhagwan Di, Jai So. ਫੁੱਲ ਕਹਿ ਮੈਂ ਵੇਸ਼ਕ ਸਾ ਬੰਦ ਵਿੱਚ ਡੋਡੀ ਫੁੱਲ ਕਹਿ ਮੈਂ ਵੇਸ਼ਕ ਸਾ ਬੰਦ ਵਿੱਚ ਡੋਡੀ ਕੰਡਿਆਂ ਵਿੱਚ ਆਸਣ ਲਾਈ ਆ ਮੈਨੂੰ ਕੋਈ ਨਹੀਂ ਸੀ ਸੋਜੀ ਮੈਨੂੰ ਕੋਈ ਨਹੀਂ ਸੀ ਸੋਜੀ ਸਮਝ ਨਾ ਕੋਈ ਚੁੱਤ ਰਾਈਆ ਮੈਂ ਜਨਮ ਜਨਮ ਦਾਸਾਂ ਰੋਗੀ ਆਪਣਾ ਮੁਖ ਛੁਪਾਈਆ ਮੇਰੀ ਕੀਮਤ ਕਿੰਨੀ ਸੀ ਖੋਟੀ ਖੋਟਾ ਖਰਾ ਨਜ਼ਰ ਨਾ ਕੋਏ ਟਕਾਈਆ ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਮੇਰਾ ਲੇਖਾ ਰਿਆ ਬਨਾਈਆ ਫੁੱਲ ਕਹੇ ਗੁਰਮੁਖੋ ਜੇ ਫੁੱਲ ਬਣ ਕੇ ਮੇਰੇ ਵਾਂਗ ਫੁੱਲ ਕਹੇ ਉਹ ਗੁਰਮੁਖੋ ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਹੋ ਜਾਓ ਪੇਟ ਆਪਣਾ ਆਪ ਮਿਟਾਈਆ ਪ੍ਰਭ ਚਰਨਾ ਵਿੱਚ ਲੋ ਖੇੜ ਪ੍ਰਭ ਚਰਨਾ ਵਿੱਚ ਲੋ ਖੇੜ ਬਲੇ ਨੱਡੇ ਨਕੇ ਰੂਪ ਵਿਖਾਈਆ ਜਿਸਨੇ ਜਿਸਨੇ ਤੁਹਾਨੂੰ ਦਿੱਤਾ ਪੇਜ ਸੋ ਵੇਖਣ ਆਇਆ ਚਾਹ ਚਾਹੀਆ ਮੇਰੀ ਤੇ ਫੁੱਲਾਂ ਵਾਲੀ ਸੇਜ ਉਸ ਦੀ ਸੇਜ ਤੁਹਾਡੀ ਆਤਮੇ ਅੰਦਰ ਨਜ਼ਰੀ ਆਈਆ ਜਿਸ ਦਾ ਜੋਤੀ ਜਲਵਾ ਤੇਜ ਨੂਰੋ ਨੂਰ ਕਰੇ ਰੁਸ਼ਨਾਈਆ ਜੇ ਤੁਸੀਂ ਨਹੀਂ ਵੇਂਦੇ ਉਹ ਤੁਹਾਨੂੰ ਰਿਆ ਵੇਖ ਕਟ ਕਟ ਅੰਦਰ ਬੈਠਾ ਸੋਬਾ ਪਈਆ ਰਲ ਮਿਲ ਕੇ ਸਾਰੇ ਆਪਣੇ ਕਰਮਾਂ ਦੀ ਬਦਲ ਲੋ ਰੇਖ ਅੱਗੇ ਲਿਖਾ ਰਹੇ ਨਾ ਰਾਈਆ ਇਹ ਬਹਾਰ ਇਹ ਮੋਜ ਇਹ ਗੁਲਸ਼ਨ ਇਹ ਮਹਿਕ ਇਹ ਤਹਿਕ ਏ ਮਾਲਕ ਏ ਖਾਲਕ ਏ ਸਾਲਕ ਸਦਾ ਨਹੀਂ ਮਿਲਣੀ ਮੋਜ ਮਜਲਸ ਭਗਤਾ ਵਿੱਚ ਨਾ ਕੋਈ ਰਖਾਈਆ ਜਿਸ ਨੇ ਦੂਰ ਦਰਾਡੇ ਕੰਡਿਆਂ ਵਿੱਚੋਂ ਲਿਆ ਖੋਜ ਫੁੱਲਾਂ ਨਾਲੋਂ ਫੁੱਲ ਲੈ ਬਣਾਈਆ ਏ ਬੀ ਉਸੇ ਪ੍ਰਤਮ ਦੀ ਚੋਜ ਜੋ ਚੋਜੀ ਹੋ ਕੇ ਦਿਆ ਕਮਾਈਆ ਕੁਛ ਕਰ ਲੋ ਆਪਣੀ ਹੋਸ਼ ਕੁਛ ਕਰ ਲੋ ਆਪਣੀ ਹੋਸ਼ ਹੁਸ਼ਿਆਰ ਹੋ ਕੇ ਆਪਣੀ ਅੱਖ ਖੁਲਾਈਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮੇਰੇ ਨਜਰੇ ਉਠਾਈਆ ਸੋਹੰਮਾਰਾਇਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜੈ